ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਬੱਸ ਡਰਾਈਵਰ ਦੀ ਵੀਡੀਓ ਵਾਇਰਲ ਹੋਈ ਸੀ, ਜਿਸ 'ਚ ਡਰਾਈਵਰ ਬੱਸ ਚਲਾਉਂਦੇ ਹੋਏ ਮੋਬਾਈਲ ਵੇਖ ਰਿਹਾ ਸੀ। ਇੰਨਾ ਹੀ ਨਹੀਂ, ਉਸ ਵੱਲੋਂ ਮੋਬਾਈਲ ਦੇਖਣ ਦੇ ਨਾਲ-ਨਾਲ ਉਹ ਖਾ ਵੀ ਰਿਹਾ ਸੀ, ਜਿਸ ਦੀ ਕਿਸੇ ਯਾਤਰੀ ਵੱਲੋਂ ਵੀਡੀਓ ਰਿਕਾਰਡ ਕਰਕੇ ਵਾਇਰਲ ਕੀਤੀ ਗਈ। ਇਸ ਵੀਡੀਓ ਵਾਇਰਲ ਹੋਣ ਮਗਰੋਂ ਹੁਣ ਬੱਸ ਡਰਾਈਵਰ ਖਿਲਾਫ ਵੱਡਾ ਐਕਸ਼ਨ ਲਿਆ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਪੀਆਰਟੀਸੀ ਡਰਾਈਵਰ ਖਿਲਾਫ ਵੱਡਾ ਐਕਸ਼ਨ ਲਿਆ ਹੈ। ਮੋਬਾਈਲ ਦੇਖਦੇ ਹੋਏ ਬੱਸ ਡਰਾਈਵਰ ਬੱਸ ਚਲਾ ਰਿਹਾ ਸੀ। ਪੀਆਰਟੀਸੀ ਵੱਲੋਂ ਡਰਾਈਵਰ ਨੂੰ ਰੂਟ ਤੋਂ ਹਟਾ ਦਿੱਤਾ ਗਿਆ ਹੈ ਅਤੇ ਵਿਭਾਗੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਉਸ ਤੋਂ ਇਲਾਵਾ ਦੱਸਿਆ ਜਾ ਰਿਹਾ ਹੈ ਕਿ ਪੀਆਰਟੀਸੀ ਡਰਾਈਵਰ ਮੋਬਾਈਲ ਵੇਖਦੇ ਹੋਏ ਬਠਿੰਡਾ ਤੋਂ ਚੰਡੀਗੜ੍ਹ ਜਾ ਰਿਹਾ ਸੀ। ਬੱਸ ਵਿੱਚ ਯਾਤਰੀਆਂ ਨਾਲ ਜਿਹੜੀ ਬੱਸ ਯਾਤਰੀਆਂ ਨਾਲ ਭਰੀ ਹੋਈ ਸੀ, ਪਰ ਇਸ ਦੌਰਾਨ ਉਹ ਫੋਨ ਚਲਾਉਂਦੇ ਹੋਏ ਬੱਸ ਚਲਾ ਰਿਹਾ ਸੀ। ਉੱਥੇ ਹੀ ਜੇਕਰ ਨਿਯਮਾਂ ਦੀ ਗੱਲ ਕੀਤੀ ਜਾਵੇ ਤਾਂ ਡਰਾਈਵਰ ਬੱਸ ਚਲਾਉਂਦੇ ਹੋਏ ਨਾ ਮੋਬਾਈਲ ਚਲਾ ਸਕਦੇ ਨੇ ਅਤੇ ਨਾ ਹੀ ਕੁਝ ਖਾ ਸਕਦੇ ਨੇ, ਪਰ ਵੀਡੀਓ 'ਚ ਉਕਤ ਵਿਅਕਤੀ ਨੇ ਇਹਨਾਂ ਨਿਯਮਾਂ ਦੀ ਉਲੰਘਣਾ ਕੀਤੀ ਅਤੇ ਕਈ ਯਾਤਰੀਆਂ ਦੀ ਜਾਨਾਂ ਨੂੰ ਜੋਖਿਮ 'ਚ ਪਾਇਆ। ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਬੱਸ ਡਰਾਈਵਰ ਦੀ ਵੀਡੀਓ ਵਾਇਰਲ ਹੋਈ ਸੀ, ਜਿਸ 'ਚ ਡਰਾਈਵਰ ਬੱਸ ਚਲਾਉਂਦੇ ਹੋਏ ਮੋਬਾਈਲ ਵੇਖ ਰਿਹਾ ਸੀ। ਇੰਨਾ ਹੀ ਨਹੀਂ, ਉਸ ਵੱਲੋਂ ਮੋਬਾਈਲ ਦੇਖਣ ਦੇ ਨਾਲ-ਨਾਲ ਉਹ ਖਾ ਵੀ ਰਿਹਾ ਸੀ, ਜਿਸ ਦੀ ਕਿਸੇ ਯਾਤਰੀ ਵੱਲੋਂ ਵੀਡੀਓ ਰਿਕਾਰਡ ਕਰਕੇ ਵਾਇਰਲ ਕੀਤੀ ਗਈ। ਇਸ ਵੀਡੀਓ ਵਾਇਰਲ ਹੋਣ ਮਗਰੋਂ ਹੁਣ ਬੱਸ ਡਰਾਈਵਰ ਖਿਲਾਫ ਵੱਡਾ ਐਕਸ਼ਨ ਲਿਆ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਪੀਆਰਟੀਸੀ ਡਰਾਈਵਰ ਖਿਲਾਫ ਵੱਡਾ ਐਕਸ਼ਨ ਲਿਆ ਹੈ। ਮੋਬਾਈਲ ਦੇਖਦੇ ਹੋਏ ਬੱਸ ਡਰਾਈਵਰ ਬੱਸ ਚਲਾ ਰਿਹਾ ਸੀ। ਪੀਆਰਟੀਸੀ ਵੱਲੋਂ ਡਰਾਈਵਰ ਨੂੰ ਰੂਟ ਤੋਂ ਹਟਾ ਦਿੱਤਾ ਗਿਆ ਹੈ ਅਤੇ ਵਿਭਾਗੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਉਸ ਤੋਂ ਇਲਾਵਾ ਦੱਸਿਆ ਜਾ ਰਿਹਾ ਹੈ ਕਿ ਪੀਆਰਟੀਸੀ ਡਰਾਈਵਰ ਮੋਬਾਈਲ ਵੇਖਦੇ ਹੋਏ ਬਠਿੰਡਾ ਤੋਂ ਚੰਡੀਗੜ੍ਹ ਜਾ ਰਿਹਾ ਸੀ। ਬੱਸ ਵਿੱਚ ਯਾਤਰੀਆਂ ਨਾਲ ਜਿਹੜੀ ਬੱਸ ਯਾਤਰੀਆਂ ਨਾਲ ਭਰੀ ਹੋਈ ਸੀ, ਪਰ ਇਸ ਦੌਰਾਨ ਉਹ ਫੋਨ ਚਲਾਉਂਦੇ ਹੋਏ ਬੱਸ ਚਲਾ ਰਿਹਾ ਸੀ। ਉੱਥੇ ਹੀ ਜੇਕਰ ਨਿਯਮਾਂ ਦੀ ਗੱਲ ਕੀਤੀ ਜਾਵੇ ਤਾਂ ਡਰਾਈਵਰ ਬੱਸ ਚਲਾਉਂਦੇ ਹੋਏ ਨਾ ਮੋਬਾਈਲ ਚਲਾ ਸਕਦੇ ਨੇ ਅਤੇ ਨਾ ਹੀ ਕੁਝ ਖਾ ਸਕਦੇ ਨੇ, ਪਰ ਵੀਡੀਓ 'ਚ ਉਕਤ ਵਿਅਕਤੀ ਨੇ ਇਹਨਾਂ ਨਿਯਮਾਂ ਦੀ ਉਲੰਘਣਾ ਕੀਤੀ ਅਤੇ ਕਈ ਯਾਤਰੀਆਂ ਦੀ ਜਾਨਾਂ ਨੂੰ ਜੋਖਿਮ 'ਚ ਪਾਇਆ।